ਨਮਸਕਾਰ ਪਾਵਰਫੁਲ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ ਅਜ ਮਿਤੀ 12 ਜੁਲਾਈ 2024 ਵਾਤਾਵਰਨ ਨੂੰ ਸ਼ੁੱਧ ਅਤੇ ਸਾਫ਼ ਸੁਥਰਾ ਰੱਖਣ ਵਾਸਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਫਰੀਦਕੋਟ ਜੀਆਰਪੀ ਰੇਲਵੇ ਪੁਲਿਸ ਫੋਰਸ ਵੱਲੋਂ ਰੇਲਵੇ ਥਾਣਾ ਦੇ ਆਸ-ਪਾਸ ਬੂਟੇ ਲਗਾਏ ਗਏ ਜਿਸ ਵਿੱਚ ਮੁਖ ਅਫਸਰ ਐਸਐਚਓ ਸਰਦਾਰ ਜੀਵਨ ਸਿੰਘ, ਗੁਰਚਰਨ ਸਿੰਘ, ਤਰਲੋਕ ਸਿੰਘ, ਸੁਖਪ੍ਰੀਤ ਸਿੰਘ, ਜਸਪਿੰਦਰ ਸਿੰਘ, ਰਜਿੰਦਰ ਕੁਮਾਰ ਅਤੇ ਜਸਵਿੰਦਰ ਸਿੰਘ ਆਦਿ ਸ਼ਾਮਲ ਸਨ ਦੇਖਦੇ ਹਾਂ ਪੂਰੀ ਖਬਰ ਅੱਜ ਸਰ ਜੋ ਅੱਜ ਡਰੱਖਟਾਂ ਦੀ ਤੁਸੀਂ ਐਮਪੈਸ਼ਨ ਕੀਤੀ ਹੈ ਕਿਸ ਵਿਸ਼ੇ ਨੂੰ ਲੈ ਕੇ ਕੀਤੀ ਕਿੰਨੇ ਡਰੱਖਟਾਂ ਇਹ ਇਹ ਡਰੱਖਟ ਲਾਉਣ ਦੇ ਮਹੰਮ ਅਸੀਂ ਮਾਨਯੋਗ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਵਾਤਾਵਰਨ ਨੂੰ ਬਣਾਈ ਰੱਖਣ ਲਈ ਪੰਜਾਬ ਦੇ ਵਿੱਚ ਰੋਕ ਲਗਾਉਣ ਲਈ ਮਹੰਮਿਤ ਲਾਉਣ ਲਈ ਆ ਸੀ ਇਸ ਐਸਐਮਐਮ ਨੂੰ ਜਾਰੀ ਰੱਖਦੇ ਹੋਏ ਮਾਨਯੋਗ ਡੀ ਸਪੈਸ਼ਲ ਡੀਜੀਪੀ ਸਾਹਿਬ ਸ੍ਰੀ ਵੀ ਪ੍ਰਵਾਹ ਜੀ ਵੀ 3 ਪ੍ਰਵਾਹ द्विवेदी ਜੀ ਮਾਨਯੋਗ ਆਈਜੀ ਰਟੌਰ ਸਾਹਿਬ ਸ੍ਰੀ ਆਪਣੇ ਅਮਰਕੋਈ اےਏ ਸਾਹਿਬ ਸ੍ਰੀ ਗੁਦਰਾਮ ਰਾਣਾ ਐਸਪੀ ਇਨਵੈਸਟੀਗੇਸ਼ਨ ਸ੍ਰੀ ਜਤেন্দ্র 바ਵਾ ਜੀ ਪੀਐਸਟੀ ਫਰੂਖਪੁਰ ਇਹਨਾਂ ਦੀਆਂ ਹਾਣੇਤਾ ਸਾਨੂੰ ਪ੍ਰਾਪਤ ਹੋਈਆਂ ਹਨ ਕਿ ਥਾਣਾ ਰੇਲਵੇ ਪੁਲਿਸ ਜਾਂ ਦੇ ਥਾਣਿਆਂ ਚੌਕੀਆਂ ਵਿੱਚ ਵੱਧ ਤੋਂ ਵੱਧ ਦਰਖਤ ਲਗਾਏ ਜਾਣ ਤਾਂ ਜੋ ਇਹ ਮਾਹੌਲ ਨੂੰ ਜਾਰੀ ਰੱਖਦੇ ਹੋਏ ਵਿਵਾਤਾਵਰਮ ਨੂੰ ਸੁੱਧ ਬਣਾਇਆ ਜਾਵੇ ਸਰ ਅੱਜ ਕਿੰਨੇ ਦਰਖਤਾਂ ਦੀ ਜਿਹੜੀ ਕੋਈ ਸ਼ੁਰੂਆਤ ਅੰਬਿਲ ਕੋਰ ਦੇ ਵਿੱਚ ਕੀਤੀ ਹੈ ਅੱਜ ਥਾਣਾ ਰੇਲੇਪੁਰ ਫਰੀਦਕੋਟ ਵਿਖੇ ਕਰੀਬ 45 ਦਰਖਤ ਲਗਾਏ ਗਏ ਹਨ ਤੁਸੀਂ ਥਾਣੇ ਦੇ ਅੰਦਰ ਪਹਿਲਾਂ ਦੇਖਿਆ ਵੀ ਹੋਊਗਾ ਪਹਿਲਾਂ ਵੀ ਕਾਫੀ ਇੱਥੇ ਸਾਡੇ ਪਿਛਲੇ ਸਾਲ ਵੀ ਅਸੀਂ ਕਰੀਬ 100 ਸਵਾ 100 ਦੇ ਕਰੀਬ ਬੂਟੇ ਲਗਾਏ ਸਨ ਜੋ ਅਰਧ ਰਸਤਨ ਬਲਾਵ ਦੇ ਇਸੇ ਨੂੰ ਮੈਂ ਨੂੰ ਜਾਰੀ ਰੱਖਦੇ ਹੋਏ 2 ਦਿਨ ਪਹਿਲਾਂ ਹੀ ਹਜੇ ਸਾਡੇ ਚੌਕੀ ਕੋੜਕਪੁਰਾ ਵਿਖੇ ਵੀ 50 ਬੂਟੇ ਤੋਂ ਵੱਧ ਲਗਾਏ ਗਏ ਕੱਲ ਮਿਤੀ ਮੋਗਾ ਵਿਖੇ ਵੀ ਸਾਡੇ ਚੌਕੇ ਆਣੇ ਕਰੀਬ ਘੱਟੋ ਘੱਟ 40-45 ਬੂਟੇ ਉਹਨਾਂ ਨੇ ਵੀ ਲਵਾਏ ਜੀ ਕੀ ਸੰਦੇਸ਼ ਜਰਣਾ ਨੂੰ ਮੈਂ ਆਪ ਜੀ ਆ ਦੇ ਚੈਨਲ ਦਾ ਪਹਿਲਾਂ ਤੋਂ ਬਤੋ ਧੰਨਵਾਦ ਕਰਦਾ ਆਪਣੇ ਵੱਲੋਂ ਆਪਣੇ ਸਟਾਫ ਵੱਲੋਂ ਆਪਣੇ ਮਹਿਮਨਾਂ ਨੂੰ ਅੱਗੇ ਬਤਾਉਣ ਲਈ ਤੁਸੀਂ ਆਪਣਾ ਯੋਗਦਾਨ ਪਾਇਆ ਸਾਡੀ ਇੱਕ ਵੀਡੀਓ ਰਿਕਾਰਡ ਕਰ ਲਗੇ ਆ ਮੈਂ ਆਪਦੇ ਚੈਨਲ ਦੇ ਜ਼ਰੀਏ ਇਹ ਸੰਦੇਸ਼ ਦਊਗਾ ਕਿ ਜਿੰਨੇ ਵੀ ਪੰਜਾਬ ਦੇ ਨਾ ਕੇ ਕਲੇ ਪੰਜਾਬ ਦੇ ਭਾਰਤ ਦੇ ਵਸਨੀਕ ਸਾਰਿਆਂ ਨੂੰ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਹਨ ਤਾਂ ਜੋ ਕਲੇ ਦਰਖਤ ਲਗਾਉਣ ਤੱਕ ਸੀਮਤ ਨਹੀਂ ਨਾ ਦਰਖਤਾਂ ਦੀ ਸਾਲ ਸੰਭਾਲ ਵੀ ਕਰਨੀ ਚਾਹੀਦੀ ਆ ਚਾਹ ਦਰਖਤ ਬੰਦ ਹੋਣ ਸ਼ਕਣ ਜੋ ਅਸੀਂ ਆਪਣੇ ਵਾਤਾਵਰਣ ਨੂੰ ਇਨੀ ਹੀਟ ਵੇਵ ਚੱਲੀ ਆ ਉਹਨੂੰ ਅਸੀਂ ਕਲੋਕ ਗੰਗ ਕੰਪੈਰੀਸ਼ਨ ਕਰ ਸਕੀਏ